ਦੱਸ ਦਈਏ ਕਿ ਫਗਵਾੜਾ ਦੇ ਮਸ਼ਹੂਰ ਚਹੇੜੂ ਇਲਾਕੇ ਵਿੱਚ ਲਗਾਤਾਰ ਹੀ ਹੋ ਰਹੀਆਂ ਲੁੱਟਾਂ ਖੋਹਾਂ ਅਤੇ ਚੋਰੀ ਦੀਆਂ ਵਾਰਦਾਤਾਂ ਨੂੰ ਲੈ ਕੇ ਇਲਾਕੇ ਦੇ ਲੋਕਾਂ ਤੇ ਦੁਕਾਨਦਾਰਾਂ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ। ਵਧੇਰੇ ਦੱਸ ਦਈਏ ਕਿ ਚਹੇੜੂ ਇਲਾਕੇ ਵਿੱਚ ਜਿੱਥੇ ਅਜੇ ਇੱਕ ਘਰ ਵਿੱਚ ਹੋਈ ਲੱਖਾਂ ਦੀ ਨਕਦੀ ਅਤੇ ਸੋਨੇ ਦੀ ਚੋਰੀ ਕਾਰਨ ਇਲਾਕੇ ਵਿੱਚ ਦਹਿਸ਼ਤ ਦਾ ਆਲਮ ਸੀ, ਉੱਥੇ ਹੁਣ ਦੇਰ ਰਾਤ ਚੋਰਾਂ ਨੇ ਇੱਥੋਂ ਦੀ ਇੱਕ ਪ੍ਰਸਿੱਧ ਯੂਨੀਵਰਸਿਟੀ ਦੇ ਮੇਨ ਗੇਟ ਲਾਗੇ ਅਤੇ ਚੌਂਕੀ ਮਹੇੜੂ ਦੀ ਕੁਝ ਹੀ ਕਦਮਾਂ ਦੀ ਦੂਰੀ ਤੇ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਤੇ ਚੋਰੀ ਦੀ ਵੱਡੀ ਸਫਲ ਵਾਰਦਾਤ ਨੂੰ ਅੰਜਾਮ ਦਿੱਤਾ। ਚੋਰਾਂ ਨੇ ਇੱਥੇ ਹਰਮਨ ਇੰਟਰਪ੍ਰਾਈਜ਼ਸ ਅਤੇ ਦੋ ਹੋਰ ਮੈਡੀਕਲ ਸਟੋਰਾਂ ਦੇ ਸ਼ਟਰ ਤੋੜੇ ਤੇ ਦੇਰ ਰਾਤ ਮਹਿੰਗੇ ਭਾਅ ਦੇ ਮੋਬਾਈਲ ਤੇ ਨਕਦੀ ਲੈ ਕੇ ਉੱਥੋਂ ਫਰਾਰ ਹੋ ਗਏ ਤੇ ਜਾਂਦੇ ਜਾਂਦੇ ਦੁਕਾਨਾਂ ਦੇ ਕੈਮਰੇ ਵੀ ਤੋੜ ਦਿੱਤੇ ਤੇ DVR ਵੀ ਆਪਣੇ ਨਾਲ ਲੈ ਗਏ। ਪਰ ਜੋ ਚੋਰੀ ਹਰਮਨ ਇੰਟਰਪ੍ਰਾਈਜ਼ਸ ਮੋਬਾਈਲ ਸ਼ਾਪ ਤੇ ਹੋਈ ਸੀ, ਉਸ ਦੀ ਥੋੜੀ ਘਟਨਾ ਆਸ-ਪਾਸ ਲੱਗੇ ਇੱਕ ਕੈਮਰੇ ਵਿੱਚ ਕੈਦ ਹੋਈ, ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਵਾਰਦਾਤ ਦੀ ਸੂਚਨਾ ਦੁਕਾਨਦਾਰਾਂ ਵੱਲੋਂ ਐਲਪੀਯੂ ਮਹੇੜੂ ਪੁਲਿਸ ਚੌਂਕੀ ਨੂੰ ਦੇ ਦਿੱਤੀ ਗਈ ਹੈ ਤੇ ਮਹੇੜੂ ਪੁਲਿਸ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਮੌਕੇ ਦਾ ਜਾਇਜ਼ਾ ਲਿਆ ਤੇ ਭਰੋਸਾ ਦਿਵਾਇਆ ਕਿ ਇਲਾਕੇ ਵਿੱਚ ਅਜਿਹੇ ਚੋਰਾਂ ਨੂੰ ਜਲਦ ਹੀ ਕਾਬੂ ਕਰ ਲਿਆ ਜਾਵੇਗਾ। ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ। ਤੁਸੀਂ ਦੇਖ ਰਹੇ ਹੋ AAYEENA TV ਤੋਂ ਭੰਡਾਰੀ ਦੀ ਇਹ ਰਿਪੋਰਟ। ਭਾਈ, ਕੀ ਨਾਮ ਆਪਣਾ?
ਮੇਰਾ ਨਾਮ ਹੰਸਰਾਜ ਹੋਰ ਫਾਰਮਨ।
ਅੱਛਾ, ਹਰਮਨ ਐਂਟਰਪ੍ਰਾਈਜ਼ ਆਪਣੀ ਦੁਕਾਨ ਹੈ ਜੀ?
ਹਾਂਜੀ ਭਾਜੀ, ਆਪਣੀ ਦੁਕਾਨ।
ਕਿੱਥੇ ਕੁ ਪੈਂਦੀ ਹੈ ਜੀ ਇਹ?
ਇਹ ਲਵਲੀ ਮੇਨ ਗੇਟ ਤੇ ਪੈਂਦੀ ਹੈ।
ਅੱਛਾ, ਤੁਹਾਡੇ ਦੁਕਾਨ ਤੇ ਚੋਰੀ ਹੋਈ ਆ, ਤੁਹਾਨੂੰ ਕਦੋਂ ਪਤਾ ਲੱਗਾ?
ਮੈਨੂੰ ਸਵੇਰੇ ਪਤਾ ਲੱਗਾ 6 ਵਜੇ।
ਸਵੇਰੇ 6 ਵਜੇ? ਕੱਲ ਕਿੰਨੇ ਵਜੇ ਦੁਕਾਨ ਵਧਾ ਕੇ ਗਏ ਸੀ?
ਅਸੀਂ ਐਸਟੀਮੇਟ 9 ਵਜੇ।
ਸਵੇਰੇ ਤੁਹਾਨੂੰ ਕਿੱਦਾਂ ਪਤਾ ਲੱਗਾ?
ਸਵੇਰੇ ਮੇਰੇ ਜਿਹੜਾ ਮਤਲਬ ਮੁੰਡਾ ਕੰਮ ਕਰਦਾ ਮਾਣੀ, ਉਹਦਾ ਫੋਨ ਆਇਆ, ਕਹਿੰਦਾ ਭਾਜੀ ਸ਼ਟਰ ਟੁੱਟਾ ਪਿਆ।
ਮਾਣੀ ਕੌਣ ਹੈ ਜੀ?
ਮਾਣੀ ਵੀ ਤੋਂ ਮੇਰਾ ਸਟਾਫ ਹੈ।
Staff member?
ਹਾਂਜੀ।
ਅੱਛਾ, ਤੁਸੀਂ ਵਿੱਚ ਅਲਮਾਰੀ ਦਿਖਾ ਰਹੇ ਸੀ, ਕੀ ਸੀ ਵਿੱਚ ਸਾਰਾ?
ਅਲਮਾਰੀ ਸਾਰਾ ਸਮਾਨ ਹੁੰਦਾ ਜੀ ਮੇਰਾ, ਸਾਰਾ ਕੁਝ ਉਹ ਵਿੱਚੋਂ ਕੱਢ ਕੇ ਲੈ ਗਿਆ, ਕੈਸ਼ ਕੂਸ਼ ਸਭ ਕੁਝ ਲੈ ਗਿਆ।
ਕੀਮਤੀ ਸਮਾਨ ਤੁਸੀਂ ਇੱਥੇ ਰੱਖਿਆ ਹੁੰਦਾ?
ਹਾਂਜੀ, ਕੀਮਤੀ ਸਮਾਨ ਹੁੰਦਾ। ਮੇਰਾ ਮੋਬਾਈਲਾਂ ਦਾ ਕੰਮ ਵੀ ਹੈ ਨਾ, ਵਿੱਚ ਲੋਕਾਂ ਦੇ ਫੋਨ ਸੀਗੇ ਚਾਰ ਤੋਂ ਪੰਜ, ਉਹ ਵੀ ਲੈ ਗਏ ਸਾਰੇ।
ਅੱਛਾ, ਤੇ ਨਗਦੀ?
ਨਾ ਜੀ, ਡੇਲੀ ਕੈਸ਼ ਹੁੰਦਾ 3-4 ਹਜ਼ਾਰ ਰੁਪਈਆ, ਉਹ ਵੀ ਲੈ ਗਏ।
ਅੱਛਾ ਜੀ, ਹੋਰ ਕੋਈ ਨੁਕਸਾਨ ਵਗੈਰਾ ਕੀਤਾ ਉਹਨਾਂ ਨੇ?
ਬਾਕੀ ਦੇਖਦੇ ਹਾਂ ਜੀ ਕੀ ਹੋਇਆ, ਤਾਂ ਆਏ ਆ ਜੀ।
ਸਿਰਫ ਫੋਨ ਕਿੰਨੇ ਕੁ ਕੀਮਤ ਦੇ ਸੀ ਲਗਭਗ?
ਤੇ ਕੋਈ ਫੋਨ 10,000, 15,000 ਦਾ ਕੋਈ, ਜਿੱਦਾਂ ਲੋਕਾਂ ਦੇ ਫੋਨ ਸੀਗੇ, ਆਪਣੇ ਨਹੀਂ ਸੀਗੇ, ਰਿਪੇਅਰ ਹੋਣੇ ਆ।
ਤੇ ਹੁਣ ਪਤਾ ਲੱਗਾ ਸੀਗਾ ਕਿ ਦੋ ਦੁਕਾਨਾਂ ਦੇ ਹੋਰ ਵੀ ਸ਼ਟਰ ਭੰਨੇ ਆ।
ਹਾਂਜੀ ਹਾਂਜੀ, ਕਹਿੰਦੇ ਫੋਨ ਭੰਨੇ।
ਉਹ ਕਿਹੜੀਆਂ ਦੁਕਾਨਾਂ?
ਇੱਕ ਮੈਡੀਕਲ ਸਟੋਰ ਆ।
ਤੁਸੀਂ ਤੀਸਰੀ ਦੁਕਾਨ ਕਾਹਦੀ ਹੈ?
ਮੈਨੂੰ ਮੈਡੀਕਲ ਸਟੋਰ ਦਾ ਪਤਾ ਫਿਲਹਾਲ।
ਅੱਛਾ, ਤੁਹਾਡੇ ਕੈਮਰੇ ਲੱਗੇ?
ਕੈਮਰੇ DVR ਨਾਲ ਲੈ ਕੇ ਭਾਜੀ ਲਾ ਕੇ ਸਾਰਾ ਕੁਛ ਲੈ ਗਏ।
ਕੈਮਰੇ ਵੀ ਲੱਗੇ?
ਹਾਂ, ਕੈਮਰੇ DVR।
ਕਿਸੇ ਤੇ ਸ਼ੱਕ ਵਗੈਰਾ ਹੈ ਕੋਈ ਤੁਹਾਨੂੰ?
ਨਹੀਂ।
ਸੋ ਇਲਾਕੇ ਵਿੱਚ ਕਾਫੀ ਚੋਰੀਆਂ ਹੋ ਰਹੀਆਂ। ਪਰਸੋਂ ਰਾਤੀ ਵੀ ਚਹੇੜੂ ਵਿਖੇ ਹੋਈ ਸੀ, ਜਿੱਥੇ 6 ਤੋਲੇ ਸੋਨਾ ਤੇ 1.5 ਲੱਖ ਰੁਪਏ ਲੈ ਗਏ।
ਹਾਂਜੀ।
ਉਸ ਦੇ ਨਾਲ ਨਾਲ ਪਿੱਛੇ ਦੋ ਦੁਕਾਨਾਂ ਵੀ ਲੁੱਟ ਹੋਈਆਂ ਸੀ ਹੁਣੇ। ਉਹ ਕੀ ਅਪੀਲ ਕਰਦੇ ਪੁਲਿਸ ਪ੍ਰਸ਼ਾਸਨ ਤੋਂ ਕਿਸ ਤਰ੍ਹਾਂ?
ਮੈਂ ਇਹ ਚਾਹੁੰਦਾ ਵੀ ਇੱਦਾਂ ਦੀ ਵਾਰਦਾਤ ਨਹੀਂ ਹੋਣੀ ਚਾਹੀਦੀ, ਇਹ ਬਹੁਤ ਮਾੜੀ ਹਰਕਤ ਹੈ, ਸਰਕਾਰ ਨੂੰ ਤਾਂ ਨੱਥ ਪਾਉਣੀ ਚਾਹੀਦੀ।
ਪੁਲਿਸ ਨੂੰ ਸੂਚਨਾ ਦਿੱਤੀ ਅਸੀਂ?
ਹਾਂਜੀ, ਦੇਖ ਸਵੇਰੇ ਮੈਂ ਮਾਰਨਿੰਗ ਹੋ ਕੇ ਆਇਆ ਮੋਚੀ ਮਿਲ ਕੇ।
ਦੇਤੀ ਹੈ? ਲਿਖ ਕੇ ਦੇ ਗਏ ਜਾਂ ਮੂੰਹ ਜ਼ਬਾਨੀ?
ਹਾਂਜੀ, ਮੈਂ ਗੱਲਬਾਤ ਕਰਕੇ ਆਇਆ ਉਹਨਾਂ ਨੂੰ, ਕਹਿੰਦੇ ਬਾਕੀ ਆਉਂਦੇ ਸੀ ਮੌਕਾ ਦੇ।
ਹਜੇ ਤੱਕ ਆਏ ਨਹੀਂ?
ਹਜੇ ਕੋਈ ਨਹੀਂ ਆਇਆ।
ਤੁਸੀਂ ਗੱਲ ਕਰ ਰਹੇ ਸੀ ਹਰੀਸ਼ ਪੰਡਿਤ ਨਾਲ। ਗੱਲਬਾਤ ਕਰਨ ਲਈ ਧੰਨਵਾਦ।
ਰਾਤੀ ਇਕੱਠੇ ਅਸੀਂ ਗਏ ਆ ਜੀ।
ਤੁਹਾਡਾ ਨਾਂ ਹੀ ਮਾਣੀ ਹੈ?
ਮੇਰਾ ਨਾਮ ਹੈ ਜੀ। ਸਵੇਰੇ 5:45 ਵਜੇ ਮੈਂ ਆਇਆ ਦੁਕਾਨ 'ਤੇ, ਤਾਂ ਸ਼ਟਰ ਪੱਟਿਆ ਹੋਇਆ ਸੀ। ਮੈਂ ਫਿਰ ਉਹਨਾਂ ਨੂੰ ਫੋਨ ਕੀਤਾ, ਇਹ ਆਏ ਆ।
ਡੇਲੀ ਕਿੰਨੇ ਵਜੇ ਆਉਂਦੇ ਤੁਸੀਂ?
ਡੇਲੀ ਉੱਦਾਂ ਅਸੀਂ 5 ਵਜੇ ਆਈਦਾ, ਇੱਥੇ ਪੇਪਰ ਚੱਲਦਾ ਸੀ ਲਵਲੀ ਪੰਜਾਬ ਪੁਲਿਸ ਦਾ। ਅੱਜ ਪੇਪਰ ਨਹੀਂ ਸੀਗਾ, ਸੋ ਅੱਜ ਘੰਟਾ ਕੁ ਲੇਟ ਆ ਗਿਆ।
ਡੀਵੀਆਰ ਦਾ ਕੀ ਮਾਮਲਾ ਸਰ?
ਡੀਵੀਆਰ ਸਾਡਾ ਕੈਮਰੇ ਦਾ ਤਾਂ ਸਾਰਾ ਸਿਸਟਮ ਇਹਦੇ ਵਿੱਚ ਰਿਕਾਰਡਿੰਗ ਵਗੈਰਾ ਹੁੰਦੀ ਆ।
ਨਹੀਂ, ਲੈ ਕੇ ਪੱਟ ਗਏ?
ਡੀਵੀਆਰ ਪੱਟ ਕੇ ਨਾਲ ਲੈ ਗਏ। ਪੱਟ ਕੇ ਲੈ ਗਏ। ਕੈਮਰਾ ਬਾਹਰ ਸੀ ਪਹਿਲਾਂ, ਬਾਹਰਲਾ ਕੈਮਰਾ ਭੰਨਿਆ, ਕੈਮਰਾ ਡੀਵੀਆਰ ਲੈ ਗਏ।
ਤੁਸੀਂ ਇੱਥੇ ਜੌਬ ਕਰਦੇ ਹੋ?
ਮੈਂ ਇੱਥੇ ਆਈ ਭਾਈ ਦੇ ਨਾਲ, ਮੈਨੂੰ 10 ਤੋਂ 12 ਸਾਲ ਹੋ ਗਏ, ਇਕੱਠੇ ਹੀ ਆਏ।
ਕੋਈ ਸ਼ੱਕ ਸ਼ੁੱਕ ਕੋਈ ਸ਼ੱਕ ਸ਼ੁੱਕ ਹੈ ਇੱਥੇ ਕਿਸੇ ਤੇ?
ਕਦੀ ਇੱਦਾਂ ਦੀ ਗੱਲਬਾਤ ਹੋਈ ਨਹੀਂ ਸੀ। ਸ਼ੱਕ ਹੁਣ ਕਿਹਨੂੰ ਕਹੀਏ ਜੀ, ਇੱਦਾਂ ਕਿਸੇ ਨੂੰ ਕੀ ਕਹਿ ਸਕਦਾ। ਇੱਥੇ ਇਸ ਇਲਾਕੇ 'ਚ ਨਿੱਤ ਦਾ ਹੀ ਕੰਮ ਆ ਕਿਸੇ ਨਾ ਕਿਸੇ ਦੁਕਾਨ 'ਤੇ।
ਪਿੱਛੇ ਪਿੱਛੇ ਕੈਮਰੇ ਲੱਗੇ ਆ ਜੀ?
ਪਿੱਛੇ ਨਾਲ ਦੇ ਗੁਆਂਢੀ ਦੇ ਕੈਮਰੇ ਲੱਗੇ, ਉਹਦੇ ਵਿੱਚ ਥੋੜ੍ਹਾ ਥੋੜ੍ਹਾ ਆਉਂਦਾ ਆ, ਪਰ ਬੰਦੇ ਨੇ ਮੂੰਹ ਲਪੇਟੇ ਹੋਏ ਆ।
ਪੁਲਿਸ ਵਾਲੇ ਕੀ ਕਹਿੰਦੇ ਹੁਣ?
ਆਉਣਗੇ ਹੁਣ ਮੌਕਾ ਦੇਖਣਗੇ ਆ ਕੇ।
क्या नाम भैया आपका?
Prince Kumar.
Prince Kumar, ABC medical store पे आप जॉब करते हो?
हाँ, जॉब कर।
चोरी हुई है रात को, आपको कब पता लगा?
पता तो हमको सुबह में चला है।
सुबह में?
सुबह में पता चला है।
कितने बजे पता चला?
6:30 बजे सुबह पता चला।
आप कब आए यहाँ?
हम सुबह पता चला, इसके बाद हम आ गए।
तो जब आप आए, कैसा माहौल था शटर का?
शटर का माहौल था कि शटर नीचे था, लॉक उक तोड़ा नहीं था, सिर्फ शटर को ऊपर उठा दिया गया था खींच के।
कोई
उसके बाद सारा कैमरा का सिस्टम जो था, सारा कैमरा का सिस्टम उखाड़ लिया गया है और कैमरे, सभी कैमरे पीछे मोड़ दिया गया है। और मेन कैमरा जो यहाँ पे लगा था, वॉइस वाला कैमरा, और इसमें लाइट जल रहा था, उसको तोड़ के लेके चले गया।
ठीक है। सो इसके साथ पीछे भी एक मोबाइलों की दुकान है, वहाँ भी चोरों ने मोबाइल चुराए हैं, शटर तोड़ा है। आगे भी एक तो आपकी दुकान ही है, वो भी मेडिकल।
मेरे पीछे वाली दुकान पे भी चोरी हुआ है, पर फोन का जो हुआ है उसका पता नहीं है।
अच्छा, तो ये बताइए कि आपका कितना नुकसान हो गया?
मेरा नुकसान ये गले में जो पैसा थे, सभी पैसा यहाँ से गायब हो गया है। 6-7 हज़ार रुपया इसमें था, सभी गायब हो गया है।
6-7 हज़ार रुपया था।
हाँ।
और क्या ले गए?
और बस इस शॉप से तो और कुछ नहीं ले गए, बस पैसा गायब है और मेरा ये नुकसान सभी हुआ है, बस यही हुआ है।
लगभग 6-7 हज़ार रुपये ले गए।
जी।
और कोई कीमती सामान तो नहीं, डीवीआर वगैरह ले गए साथ में?
वाईफाई दो लगाए थे, वाईफाई दो गायब है।
डीवीआर भी ले गए?
नहीं, वो सब तो नहीं, बस पैसा ही गया और कुछ नहीं।
नहीं, वहाँ पे डीवीआर लगा था ना?
डीवीआर मेरा बचा हुआ है, वहाँ पे है, ये सभी है।
ओके।
ये है, ये बचा हुआ है।
ठीक है।
बस वही नुकसान हुआ है और कुछ नहीं।
पुलिस वाले आए कोई?
पुलिस वाले अभी तक तो नहीं आए हैं।
तो क्या मांग करते हो, कैसी कार्रवाई होनी चाहिए ऐसे चोरों पे?
कार्रवाई क्या, वही चोरों को कार्रवाई किया जाए।
आपके मालिक को बताया आपने?
मालिक को बता दिए हैं, वो बोला आ रहे हैं थोड़ी देर तक।
Subscribe now and press the bell icon. Never miss an update.